ਹਰਮਨ ਤੋਂ ਪੂਰਾ ਬਦਲਾ ਲੈਣਾ।
ਆਹੋ।
ਜਿਵੇਂ ਮੈਨੂੰ ਉਹਨੇ ਟਿੱਬੇ 'ਚ ਲਿਜਾ ਕੇ ਬਹਾਇਆ ਸੀ ਨਾ।
ਉਧਰ।
ਪਹਾੜਾਂ ਦੀ ਤਾਰ ਦਾ ਸਵਾਦ ਆਇਆ ਕਿ ਨਹੀਂ?
ਚੰਗੀ ਨਹੀਂ। ਉਧਰ।
ਜਲਸਾ, ਜਲਸਾ, ਗੁੱਡ ਕਰ ਦਿਓ, ਗੁੱਡ ਕਰ ਦਿਓ।
ਆਂਟੀ ਜੀ, ਅੱਜ ਬਦਲੇ ਦਾ ਟਾਈਮ ਆ ਗਿਆ।
ਹਾਂ। ਹਾਂ, ਸਹੀ ਗੱਲ ਆ, ਅੱਜ ਲਵਾਂਗੇ ਗਿਣ ਗਿਣ ਕੇ ਬਦਲੇ।
ਹਾਂ।
ਅੱਜ ਪੂਰਾ ਬਦਲਾ ਲੈਣਾ।
ਬੇਬੇ, ਅੱਜ ਪਤਾ ਕੀ ਕਰਨਾ ਆਪਾਂ? ਉਹ ਦਿਖਾਇਓ, ਆ ਪਿਆ ਵਾ।
ਓਏ ਪਾਉਣਾ।
ਆਪਾਂ ਲਿਆਂਦਾ ਵਾ ਸਨੋ ਸਪਰੇ, ਇਹਦੇ ਨਾਲ ਆਪਾਂ ਹਰਮਨ ਨੂੰ ਪੂਰਾ ਲਬੇੜ ਦੇਣਾ, ਪੂਰਾ ਕਰਨਾ ਉਹਦੇ ਨਾਲ ਬਦਲਾ।
ਇਹ ਪਤਾ ਕੀ ਆ, ਜਦੋਂ ਸਾਡੇ ਹੁੰਦਾ ਸੀ ਨਾ, ਰੀਮ ਨੂੰ ਕੱਟਣ ਜਾਂਦੇ ਹੁੰਦੇ ਸੀ, ਉਦੋਂ ਪਾਉਂਦੇ ਹੁੰਦੇ ਸੀਗੇ ਉਹਦੇ ਝੱਗ ਝੁੱਗ। ਅੱਗੇ ਵੇਖਿਆ ਕਿੰਨੀ ਉਹ ਵੀਡੀਓ ਵਾਇਰਲ ਹੋਈ ਸੀ, ਜਦੋਂ ਆਂਦੀ ਝੱਗ ਝੁੱਗ ਨਹੀਂ ਪਾਉਣੀ, ਕਰਦਾ ਕੀ ਬਾਂਦਰ ਜਿਹਾ।
ਉਹ ਅੰਦਰ ਮੂੰਹਾਂ ਜਿਹਾ। ਹਾਂ।
ਭਾਈ ਜਦੋਂ ਸਾਡਾ ਹੁੰਦਾ
ਅੱਜ ਵੀ ਨਾ ਮੈਂ ਹਰਮਨ ਤੋਂ ਪੂਰਾ ਬਦਲਾ ਲੈਣਾ।
ਆਹੋ।
ਜਿਵੇਂ ਮੈਨੂੰ ਉਹਨੇ ਟਿੱਬੇ 'ਚ ਲਿਜਾ ਕੇ ਬਹਾਇਆ ਸੀ ਨਾ, ਅੱਜ ਵੀ ਉਹਨੂੰ ਨਜ਼ਾਰੇ ਵਿਖਾਉਣੇ ਆ।
ਆਹੋ।
ਜਿਵੇਂ ਉਹਨੇ ਮੈਨੂੰ ਵਿਖਾਏ ਆ।
ਆਹੋ।
ਪਤਾ ਕੀ ਕਰਨਾ ਆਪਾਂ?
ਹਾਂਜੀ।
ਪਹਿਲਾਂ ਆਪਾਂ ਉਹਨੂੰ ਸਾਰਾ ਕਰ ਦੇਣਾ ਵਾ। ਪਹਿਲਾਂ ਆਵਾਜ਼ ਮਾਰਾਂਗੇ ਬਾਹਰ, ਸਾਰਾ ਭਰ ਦੇਣਾ। ਫਿਰ ਮੈਨੂੰ ਪਤਾ ਉਹਨੇ ਅੱਜ ਵਿਆਹ ਜਾਣਾ। ਜਦੋਂ ਤਿਆਰ ਹੋ ਕੇ ਬਾਹਰ ਆਇਆ, ਫੇਰ ਆਪਾਂ ਦੁਬਾਰਾ ਭਰ ਦੇਣਾ।
ਠੀਕ ਆ।
ਹਾਂ, ਕਰ ਦੇਣਾ ਝੱਗੋ ਝੱਗ।
ਓਏ, ਓਏ, ਤੁਸੀਂ ਤਾਂ ਪਹਿਲਾਂ ਹੀ ਕਰੀ ਜਾਂਦੇ ਆ। ਤੇ ਹੁਣ ਉਹਨੂੰ ਨਾ ਕਿਸੇ ਬਹਾਨੇ ਨਾਲ ਆਂਟੀ ਜੀ ਨੂੰ ਬਾਹਰ ਲੈ ਕੇ ਆਓ, ਉਹਨੇ ਅੰਦਰ ਹੀ ਬੈਠਾ ਰਹਿੰਦਾ ਵਾ।
ਆਹੋ, ਕਮਰੇ 'ਚ ਬੈਠਾ ਰਹਿੰਦਾ 24।
ਹਾਂ।
ਉਹਨੂੰ ਕਹਿੰਦੀ ਧੁੱਪ ਸੇਕ ਲੈ ਮਾੜਾ ਜਿਹਾ।
ਹਾਂ, ਠੀਕ ਆ ਬੇਬੇ। ਬੇਬੇ, ਕੀ ਕਰਨਾ ਭਲਾ ਤੂੰ?
ਨ੍ਹਾ ਨੂਹ ਕੇ ਬੈਠਾ ਵਾ।
ਕਿਵੇਂ ਕਰਨਾ?
ਕਿ ਇੱਥੋਂ ਨਿਕਲਣਾ ਜਿਵੇਂ।
ਬੇਬੇ, ਆਪਦੇ ਮੂੰਹ ਵੱਲ ਕਰ ਲਈ। ਆ ਨਾ।
ਆਪਦੇ ਮੂੰਹ ਵੱਲ ਨਹੀਂ ਕਰਨਾ।
ਆਹੋ। ਠੀਕ ਆ, ਯੈਸ।
ਹਰਮਨ ਨੂੰ ਆ ਲੈਣ ਦੇ ਬਾਹਰ।
ਆਹੋ।
ਉਹਨੂੰ ਅੱਜ ਪੂਰਾ ਰੰਗ ਦੇਣਾ। ਉਹਨੂੰ ਨਜ਼ਾਰੇ ਵਿਖਾਉਣੇ, ਜਿਵੇਂ ਸਾਨੂੰ ਵਿਖਾਏ ਨਾ ਉਹਨੇ, ਅੱਜ ਉਹਨੂੰ ਵੀ ਵਿਖਾ ਕੇ ਛੱਡਣੇ।
ਆਹੋ, ਪ੍ਰੈਂਕ ਬੜਾ ਕਰਦਾ ਨਾ ਆਪਾਂ।
ਪ੍ਰੈਂਕ ਸਾਡੇ ਨਾਲ ਕਰਦਾ, ਅੱਜ ਵੱਡਾ ਪ੍ਰੈਂਕ।
ਮੇਰੇ ਨਾਲ ਪ੍ਰੈਂਕ ਕਰਦਾ ਉਦਣ।
ਹੈਂ?
ਮੇਰੇ ਨਾਲ ਵੀ।
ਤੇਰੇ ਨਾਲ ਵੀ ਕੀਤਾ, ਸਾਡੇ ਨਾਲ ਵੀ ਕੀਤਾ।
ਹਾਂ।
ਅੱਜ ਉਹਦੇ ਨਾਲ ਵੱਡਾ ਕਰਨਾ ਆਪਾਂ।
ਹਾਂ, ਅੰਕਲ ਜੀ।
ਪੂਰਾ ਬਦਲਾ ਲਿਆ ਜਾਏਗਾ।
ਆਹੋ। Okay, ready?
Okay.
Ready, ready.
ਯਾ। ਲਓ ਵੀ, ਹਰਮਨ ਆਉਣ ਦਾ ਵੇਟ ਕਰ ਰਹੇ ਅਸੀਂ ਸਾਰੇ ਜਣੇ। ਜਦੋਂ ਆ ਗਏ ਨਾ ਇੱਥੇ, ਸਾਰਿਆਂ ਨੇ ਹਮਲਾ ਕਰ ਦੇਣਾ। ਓਕੇ, ਸਾਰੇ ਜਣੇ ਵੇਟ ਕਰਦੇ ਪਏ ਹਰਮਨ ਦਾ। ਉਹ ਆ ਜਾ ਭਰਾਵਾ, ਆਉਂਦਾ ਹੀ ਨਹੀਂ ਪਿਆ। ਹਰਮਨ, ਇੱਕ ਤੁਹਾਨੂੰ ਗੱਲ ਕਹਿਣੀ ਅੱਜ ਬਹੁਤ ਵੱਡੀ। ਆਪਦੇ ਪੈਰਾਂ ਦੇ ਵੇਖ ਕੀ ਲੱਗਾ। ਪੈਰਾਂ ਦੇ ਵੇਖ, ਤਾਂ ਹੋ ਗਏ, ਤਾਂ ਪੈਰ ਕਰੋ, ਇਧਰੋਂ ਕਰੋ, ਪੈਰ ਤਾਂ ਕਰੋ, ਆ ਇਧਰੋਂ, ਇਧਰੋਂ। ਨਹੀਂ, ਨਹੀਂ, ਪੈਰ ਤਾਂ ਕਰੋ। ਪੈਰ ਤਾਂ ਕਰੋ ਤਾਂ ਸਹੀ, ਪੱਕ ਤਾਂ ਕਰਿਓ, ਤਾਂ ਕਰੋ।
ਆਲੇ ਦੁਆਲੇ ਹੋ ਕੇ
ਤੇਰੇ ਪੈਰ ਧੋਣੇ ਆ, ਚੱਲ।
ਹਾਂ, ਪੈਰ ਤਾਂ ਕਰਿਓ, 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 ਕਰਿਓ।
ਪਾਣੀ ਪੀਣਾ।
ਨਹੀਂ, ਕਰਿਓ, ਇੱਕ ਚੀਜ਼ ਆ।
ਤੂੰ ਬਾਹਲਾ ਹੈਗਾ।
ਕਰਿਓ, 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 ਤਾਂ ਪੈਰ ਕਰਿਓ, ਇੱਧਰ, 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 ਇੱਧਰ। ਹਾਂ, ਇੱਧਰ, ਦੂਸਰਾ ਵੀ, ਦੂਸਰਾ ਵੀ, ਦੂਜਾ ਵੀ। ਅੰਕਲ ਜੀ, ਆ ਜਾਓ। ਇੱਕ ਚੀਜ਼, ਇੱਕ ਚੀਜ਼।
ਸਰਪ੍ਰਾਈਜ਼ ਦੇਣਾ, ਚਲੋ ਬੋਲੀ ਪਾਓ।
ਹਾਂ।
3, 1, 2, 3।
ਕਰ ਦੋ।
ਬੇਬੇ, ਤੇਰਾ ਚੱਲੇ ਨਹੀਂ ਬੇਬੇ ਦਾ। ਮੂੰਹ ਤੇ, ਮੂੰਹ ਤੇ, ਮੂੰਹ ਤੇ, ਮੂੰਹ ਤੇ ਕਰੋ, ਮੂੰਹ ਤੇ। ਬੇਬੇ ਉਧਰ, ਬੇਬੇ, ਬੇਬੇ ਦਾ, ਬੇਬੇ ਦੀ ਪਿਚਕਾਰੀ, ਉਹ ਇੱਧਰ।
ਪਤਾ ਲੱਗਦਾ, ਐ ਪਤਾ ਲੱਗਦਾ ਬਦਲਿਆਂ ਦਾ।
ਓਏ, ਆ ਕੀ ਕਰਦਾ?
ਆ ਵੀ ਅੱਗੇ ਅੱਗੇ ਸਾਡੇ ਲਈ ਸੀ ਨਾ, ਹੁਣ ਲੈ ਲੈ।
ਆ ਤਾਂ
ਇੱਧਰ।
ਲੈ ਕੇ ਜਾਈ ਮਿੱਟੀ 'ਚ, ਮਿੱਟੀ 'ਚ ਲੈ ਕੇ ਜਾਈ, ਫੜ ਲੈ, ਫੜ ਲੈ।
ਉਧਰ।
ਜਲਸਾ, ਜਲਸਾ, ਗੁੱਡ ਕਰ ਦਿਓ, ਗੁੱਡ ਕਰ ਦਿਓ। ਸ਼ਕਤੀਮਾਨ ਬਣਾ ਦਾ ਗੁੱਡ।
ਬੇਬੇ।
ਹਾਂ।
ਆ ਕੀ ਬਣ ਗਿਆ?
ਕਿ ਸਵਾਦ ਆ ਸਾਨੂੰ ਤਾਰਨ ਦਾ ਰੋਡਾਂ ਤੇ।
ਉਧਰ।
ਪਹਾੜਾਂ 'ਚ ਤਾਰਨ ਦਾ ਸਵਾਦ ਆਇਆ ਕਿ ਨਹੀਂ?
ਚੰਗੀ ਨਹੀਂ ਕੀਤੀ। ਕਿਹਦੀ ਪਲਾਨਿੰਗ ਸੀ ਇਹ?
ਗੁੱਡ ਹੋ ਗਿਆ।
ਸਾਡੀ ਸਾਰਿਆਂ ਦੀ ਪਲੈਨਿੰਗ।
ਮਾਸੀ ਦੀ।
ਆਈ ਚਾਹੀਦੀ ਸੀ ਤੇਰੇ ਨਾਲ, ਸਾਡੇ ਨਾਲ ਏਡਾ ਫਰਾਜ, ਤੇਰਾ ਵੱਡਾ।
ਮੈਂ ਹੀਰੇ ਤੋਂ ਸਪੈਸ਼ਲੀ ਸਨੋ ਸਪਰੇ ਮੰਗਾਈ ਕਿ ਅੱਜ ਇਹ ਤੋਂ ਬਦਲਾ ਲੈਣਾ।
ਆਏ ਤੇਰੇ ਬਦਲਾ ਲੈ ਲਿਆ ਕਿ ਨਹੀਂ ਅਸੀਂ?
ਬਹੁਤ ਮਾੜੀ ਕੀਤੀ ਯਾਰ ਇਹਨਾਂ ਨੇ।
ਤੂੰ ਕਿਹੜਾ?
ਚੱਲ ਕੋਈ ਨਹੀਂ, ਸਾਫ਼ ਕਰੋ, ਜਾਓ।
ਜਾ ਨਾ ਆਇਆ।
ਜਾਓ, ਸਾਫ਼ ਕਰ।
ਜਾ ਸਾਫ ਸੁਫ ਹੋ ਜਾ।
ਸਰਦੀਆਂ ਨਹਾਇਆ ਆਖੇ, ਕਹਿੰਦੇ ਨਹਾਇਆ ਦੱਸ।
ਤੇ ਤੂੰ ਕਿ ਸਾਡੇ ਨਾਲ ਸਾਨੂੰ ਕਿ ਲੈ ਕੇ ਗਿਆ ਸੀ, ਸਾਨੂੰ ਕਿ ਲੈ ਕੇ ਗਿਆ ਸੀ?
ਨਾ ਦਿਓ ਦੀਦੀ, ਨਾ ਦਿਓ। ਸਾਨੂੰ ਆਪਣੇ ਕਿੰਨੇ ਕੱਪੜੇ ਲਬੇੜੇ ਸੀ ਮਿੱਟੀ ਨਾਲ, ਤੁਸੀਂ ਆਪਦੇ ਕੱਪੜੇ ਦੇਈ ਜਾਂਦੇ, ਸਾਫ਼ ਕਰ ਲਓ। ਹਾਂ, ਕੋਈ ਨਹੀਂ, ਜਾ ਨਹਾ ਕੇ ਆ।
ਓ ਲੈ। ਜਾਓ, ਸਾਫ਼ ਕਰੋ, ਸਾਫ਼ ਕਰੋ।
ਤੇ ਲਾਵਾਂ ਤੇਰੇ ਤੇ ਜਵਾ, ਤੂੰ ਜੇ ਸਾਡਾ ਬਦਲੇ ਲੈ, ਤੇਰੇ ਤੇ ਲਾਵਾਂ ਮੈਂ, ਮੇਰੇ ਨੇੜੇ ਨਹੀਂ ਉੱਠਿਆ ਨਹੀਂ ਜਾਂਦਾ।
ਤੇਰੀ ਪਲੈਨਿੰਗ ਹੀ ਨੇ।
ਨਾ, ਇਹਨਾਂ ਦੀ ਹੀ, ਮੇਰੀ ਨਹੀਂ। ਚੱਲ ਜਾਓ, ਸਾਫ਼ ਕਰ ਆਓ, ਜਾਓ।
ਕੋਈ ਨੀ, ਕਿੱਡਾ ਫੜਾ ਕੀਤਾ ਸਾਡੇ ਨਾਲ ਜਾ ਕੇ ਤੂੰ ਗੰਦ ਚ ਤਾਰਿਆ ਸਾਨੂੰ।
ਮੈਂ ਸੋਚਿਆ ਸੀ ਮੈਂ ਇਹਨਾਂ ਨੂੰ ਦੂਰ ਦੇ ਟ੍ਰਿਪ ਤੇ ਲੈ ਕੇ ਜਾਊਂਗਾ ਕਿਤੇ, ਹੁਣ ਮੈਂ ਲੈ ਕੇ ਹੀ ਨਹੀਂ ਜਾਣਾ।
ਮਿੰਨੀ ਬੇਗ ਲੈ ਗਿਆ, ਮਿੰਨੀ ਬੇਗ।
ਆਹੋ।
ਤੇਰੀ ਅੱਜ ਫੇਰ ਹੋਈ ਉਹ ਬਣਾ ਦੀ। ਤੇਰੀ ਮਿੰਨੀ ਬੇਗ
ਮਿੰਨੀ ਗੋਆ, ਅਸੀਂ ਮਿੰਨੀ ਸਨੋ ਬਣਾਈ, ਮਿੰਨੀ ਸਨੋਫਾਲ।
ਓਹੋ।
ਬਦਲੇ ਸਾਰਿਆਂ ਤੋਂ ਲੈ ਜਾਣਗੇ।
ਨਹੀਂ, ਅਸੀਂ ਤੇਰੇ ਤੋਂ ਫੇਰ ਫੇਰ ਲਵਾਂਗੇ।
ਜਾਓ, ਸਾਫ਼ ਕਰ। ਸਾਫ਼ ਕਰੋ, ਜਾਓ।
ਮੈਂ ਕਿਹਾ ਚੱਲ ਬਾਹਰ ਜਾਣਾ ਵਾ, ਚੱਲ ਧੁੱਪ ਧੁੱਪ ਸੇਕਦੇ, ਪਰਿਵਾਰ ਮੇਰਾ ਬਾਹਰ ਬੈਠਾ ਤੇ ਪਰਿਵਾਰ ਵੇਖ ਲਓ।
ਦਾ ਯਾਦ ਨਹੀਂ ਆਇਆ ਪਰਿਵਾਰ ਦਾ ਹੈ।
ਜਾਓ, ਸਾਫ਼ ਕਰ, ਕੱਪੜੇ ਬਦਲਾਓ ਚੰਗਾ। ਆਂਟੀ ਜੀ, ਹਰਮਨ ਨੂੰ ਲੱਗਦਾ ਹੋਊ ਕਿ ਬਸ ਇਹਨਾਂ ਨੇ ਬਸ ਕੀਤੀ, ਆਪਾਂ ਫੇਰ ਇਹਨਾਂ ਨੂੰ ਨਿਬੇੜ ਦੇਣਾ, ਠੀਕ ਹੈ?
ਕੱਪੜੇ ਬਦਲ ਕੇ ਹੁਣ ਆਉਂਦਾ।
ਆਹੋ।
ਵੀ ਬਸ।
ਅੰਕਲ ਜੀ ਰੈਡੀ?
Ready, ready.
ਬੇਬੇ, ਇੱਕ ਵਾਰੀ ਹੋਰ ਅਜੇ ਚੱਕਦੇ ਨੇ ਫੱਟੇ?
ਚੱਕਦੇ ਨੇ, ਚੱਕ ਜਿਹਦੇ ਸਾਡੇ ਚੱਕੇ ਆ, ਅਸੀਂ ਚੱਕਣੇ ਪੈਣੇ।
ਕਿਵੇਂ ਦਾ ਲੱਗਾ ਸਰਪ੍ਰਾਈਜ਼, ਠੀਕ ਆ?
ਬੁਲਾਓ ਨਾ ਕੋਈ।
ਨਹੀਂ, ਦੱਸੋ ਫਿਰ। ਨਹੀਂ ਫਿਰ ਕੀ, ਮੈਂ ਤੇ ਨਹੀਂ ਨਾ ਪਾਈ ਵੇਲੇ।
ਨਹੀਂ, ਮੈਂ ਗੁੱਸਾ ਥੋੜੀ ਕਰਨਾ।
ਨਹੀਂ, ਹਾਂ।
ਮੈਂ ਬਦਲਾ ਲੈਣਾ ਹੈ।
ਤੇ ਅਸੀਂ ਵੀ ਲਵਾਂਗੇ।
ਲੈ ਲਿਆ ਹੁਣ ਬਦਲੇ ਕਿੰਨੇ ਕੁ?
ਲੈਣਾ ਨਾਲੇ ਤੇ ਨਾਲੇ ਇਹਨਾਂ ਦਾ ਲੈਣਾ।
ਮੈਂ ਨਹੀਂ ਤੁਹਾਡੇ ਕੋਲ ਬੈਠਿਆ ਕਰਨਾ।
ਨਹੀਂ, ਨਹੀਂ। ਚੱਲ ਪਰਿਵਾਰ ਸਾਰਾ ਇਕੱਠਾ ਹੋ ਜਾਓ, ਫੇਰ ਆ ਜਾਓ।
ਮੈਂ ਨਹੀਂ ਰਹਿਣ।
ਨਹੀਂ, ਨਹੀਂ, ਗੱਲ ਗੱਲ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਹਰਮਨ ਠੀਕ ਆ?
ਬਸ ਯਾਰ।
ਹੈ ਨਹੀਂ ਗੀ, ਹੈ ਨਹੀਂ ਗੀ, ਹੈ ਨਹੀਂ ਗੀ।
ਆਹ ਗਲਤ ਗੱਲ ਆ ਯਾਰ, ਨਵੀਂ ਮੈਂ ਪਾ ਕੇ ਆਇਆ, ਤੁਸੀਂ ਇਹ ਵੀ ਖਰਾਬ ਕਰਤੀ।
ਚੱਲ ਬਦਲਿਆ।
ਮੈਂ ਨਹੀਂ ਹੁਣ ਬਦਲਣੀ ਜੀ।
ਬਸ ਓਵਰ, ਓਵਰ, ਓਵਰ। ਨਹੀਂ, ਹੁਣ ਨਹੀਂ, ਬਸ।
ਬਦਲਿਆ, ਬਦਲਿਆ, ਕੋਈ ਨਹੀਂ।
ਆਹ ਤੇ ਗਲਤ ਗੱਲ ਆ ਯਾਰ।
ਭੀੜ ਤਾਂ ਨਹੀਂ ਨਾ ਲੱਗੀ?
ਬਦਲਾ ਸਾਰਿਆਂ ਤੋਂ ਲਿਆ ਜਾਊਗਾ।
ਘੱਟਾ ਤਾਂ ਨਹੀਂ
ਕੱਲੇ ਤੋਂ ਲਿਆ ਜਾਣਾ।
ਆਹੋ।
ਜਿਨ੍ਹਾਂ ਨੇ ਲਿਜਾ ਕੇ ਗੰਗ ਚ ਤਾਰਿਆ ਸਾਨੂੰ, ਫਰੈਂਡ ਐਡਾ ਸਾਡੇ ਨਾਲ ਮਾੜਾ ਕੀਤਾ, ਐਡਾ ਕੋਈ ਨਹੀਂ ਕਰਦਾ, ਤੇਰੇ ਤੋਂ ਵੱਡਾ ਹੋਰ ਕਰਨਾ ਇਹਦਾ ਮੈਂ।
ਆਹੋ।
ਤੂੰ ਉਹਨੇ ਬਦਲਾ ਲੈਣਾ ਏ ਸਾਡਾ ਇਹਨੇ।
ਮੈਂ ਹੁਣ ਕਿਤੇ ਨਹੀਂ ਲੈ ਕੇ ਜਾਣਾ ਤੁਹਾਨੂੰ।
ਨਾ ਲੈ ਕੇ ਜਾ ਸਾਨੂੰ, ਇਹ ਜੇ ਥਾਈਂ ਥੋੜਾ ਲੈ ਕੇ ਜਾਣਾ ਤੂੰ। ਲੈ ਕੇ ਨਹੀਂ।
ਮੈਂ ਹੁਣ ਇਹਨਾਂ ਕੋਲੇ ਆ ਕੇ ਬੈਠਾ ਹੀ ਨਹੀਂ ਕਰਨਾ।
ਆਹੋ।
ਅੱਗੇ ਤਾਂ ਤੂੰ ਬਾਹਲਾ ਬਹਿਨਾ।
ਚਾਬਲੀ ਛੱਡ। ਵਾਹ ਵਾਹ ਵਾਹ, ਨਾ ਨਾ।
ਇਹਨਾਂ ਬਦਲਾ ਲਿਆ ਨਾ ਜਿਹੜਾ।
ਮਜ਼ਾ ਬੜਾ ਆਇਆ।
ਮਜ਼ਾ ਬੜਾ ਆਇਆ। ਓਏ, ਹਾਂਜੀ।
ਚੱਲ ਬਦਲਿਆ ਸਾਰੇ ਹੁਣ, ਬਾਅਦ ਚੱਲ।
ਹੁਣ ਨਹੀਂ ਮੈਂ ਬਦਲਣੀ, ਰਹਿਣ
ਨਹੀਂ, ਬਸ ਹੁਣ ਤਾਂ ਓਵਰ ਹੋ ਗਏ ਸਾਰੇ।
ਦੀਦੀ, ਆਪਾਂ ਕੰਮ ਕੁਮ ਕਰ ਲਈਏ, ਹੁਣ ਤੁਸੀਂ ਜਾਓ ਫਿਰ।
ਠੀਕ, ਓਕੇ।
ਆਹੋ, ਬਸ ਓਕੇ ਆ, ਠੀਕ ਆ। ਐ ਮੁੱਛ ਅੱਜ ਮੇਨ ਜਿਹੜਾ ਉਹ ਬਾਕੀ ਹੈ ਜੀ। ਹਾਂਜੀ।
ਕੀ ਹੁਣ ਦੁਬਾਰਾ ਨਹਾਉਣਾ ਪੈਣਾ, ਮੈਂ ਵਿਆਹ ਤੇ ਜਾਣਾ ਤੇ।
ਨਹੀਂ, ਹੁਣ ਖਤਮ ਹੋ ਗਿਆ ਹੁਣ।
ਕਰਾਇਆ ਜਿਹੜੇ ਕੱਲ ਵਾਲੇ ਵਿਆਹ ਗਏ।
ਆਹੋ।
ਸਾਰਾ ਕੁਛ ਹੀ ਠੰਡਾ, ਇਹਦੇ ਨਾਲ ਜਾ ਕੇ ਨਾ ਘਾਟਾ ਹੀ ਘਾਟਾ ਵਿਆਹ ਚ।
ਪਹਿਲਾਂ ਆਪ ਜਲੰਧਰ ਗਏ, ਜਲੰਧਰ ਕਹਿੰਦੇ ਸਮਾਨ ਲੈ ਕੇ ਆਉਣਾ, 2 ਘੰਟੇ ਇਹਨਾਂ ਨੇ ਉੱਥੇ ਲਵਾਏ।
ਨਹੀਂ, ਪਹਿਲਾਂ ਵੇਖ, ਇਹਨੂੰ ਅਸੀਂ ਕਿਹਾ ਨਾ ਵੀ 2 ਵਜੇ ਪਾਰਟੀ ਸ਼ੁਰੂ ਆ, ਆਪਾਂ 2 ਵਜੇ ਸੀ, ਆਪਾਂ ਕਿਹਾ ਚੱਲ ਵੜੀਏ। ਨਹੀਂ, ਇਹਦਾ ਜ਼ਿਆਦਾ ਪਹਿਲਾਂ ਨਹੀਂ ਜਾਈਦਾ ਹੁੰਦਾ, ਲੇਟ ਜਾਈਦਾ ਉੱਥੇ।
ਆਹੋ।
ਤੇ ਜਾਂਦਿਆਂ ਨੂੰ ਬਸ ਉੱਥੇ ਸਾਰਾ ਕੁਛ ਹੀ ਬਸ ਚੱਕਿਆ ਚਕਾਇਆ ਗਿਆ, ਮਾੜਾ ਮੋਟਾ ਰਹਿ ਗਿਆ ਵੀ ਠੰਡਾ। ਟਾਈਮ ਕੀ ਹੋਇਆ? ਟਾਈਮ ਤਾਂ ਹੋ ਹੀ ਜਾਣਾ।
12 ਵੱਜ ਕੇ, ਤਿਆਰ ਕਿਹੜੇ ਟਾਈਮ ਹੋਣਾ?
ਚੱਲ ਇੱਥੇ ਸਮਾਪਤੀ ਕਰਦੀ ਫਿਰ ਆਪਾਂ, ਸਮਾਪਤੀ ਕਰ ਇੱਥੇ।
ਮੈਂ ਨਹੀਂ, ਆਪੇ ਕਰੋ ਸਮਾਪਤੀ ਤੇ ਸਮਾਪਤੀ।
ਚਲ ਠੀਕ ਹੈ ਫਿਰ, ਕਹਿ ਦੋ।
ਚਲੋ ਠੀਕ ਆ ਜੀ, ਹੁਣ ਇਹਨੇ ਵਿਆਹ ਜਾਣਾ, ਵਿਆਹ ਵਾਸਤੇ ਤਿਆਰ ਤਿਊਰ ਹੋ ਜਾਵੇ ਵਿਚਾਰਾ, ਫੇਰ ਤੁਹਾਨੂੰ
ਚਲ ਠੀਕ ਹੈ, ਬਾਏ ਬਾਏ ਕਰ ਦੋ।
ਠੀਕ ਹੈ, ਬਾਏ।
ਮਿਲਦੇ ਅਗਲੇ ਵਲੌਗ 'ਚ। ਓਕੇ ਜੀ, ਬਾਏ ਬਾਏ। ਲੋ ਹੁਣ ਆਪਣਾ ਲਾਸਟ ਹਮਲਾ ਰਹਿ ਗਿਆ, ਠੀਕ ਹੈ, ਤਿਆਰ ਹੋ ਜਾਓ। ਉਹਨਾਂ ਨੂੰ ਇਹ ਲੱਗਣਾ ਵਾ ਹਰਮਨ ਨੂੰ ਵੀ ਬਸ ਹੁਣ ਨਹੀਂ ਪਾਉਂਦੇ, ਕਿਉਂਕਿ ਤਿਆਰ ਤਿਊਰ ਹੋਇਆ ਨਾ ਕੱਪੜੇ, ਪਰ ਛੱਡਣਾ ਨਹੀਂ, ਠੀਕ ਹੈ, ਕੋਈ ਤਰਸ ਨਹੀਂ।
ਕਰਕੇ ਵਿਆਹ 'ਚ ਹੋਰ
ਹਾਂ।
ਇੱਕ ਗੱਲੋਂ ਨਾ ਮੈਨੂੰ ਡਰ ਜਿਹਾ ਵੀ ਲੱਗਦਾ ਵੀ ਇਹਦੀਆਂ ਅੱਖਾਂ 'ਚ ਨਾ ਪੈ ਜਾਵੇ ਤਾਂ।
ਪੂਰਾ ਮੇਕਅਪ ਕਰਕੇ ਚਿੱਟੇ ਰੰਗ ਦਾ ਉਹਨੂੰ ਭੇਜਣਾ ਆਪਾਂ ਵਿਆਹ ਤੇ।
ਮੰਮਾ।
ਉਹ ਯਾਰ ਪ੍ਰੈਸ ਲਾਈਟ ਨਹੀਂ ਹੈਗੀ, ਠੀਕ ਹੈ ਨਾ? ਉਹ ਤਾਂ ਨਹੀਂ ਲੱਗ ਰਹੀ, ਵੱਟ ਜੀ ਤਾਂ ਨਹੀਂ ਬਾਹਲੇ ਪਏ ਸ਼ਰਟ।
ਉੱਥੇ ਬਲੇਜ਼ਰ ਪੈ ਜਾਣਾ, ਕੋਈ ਚੱਕਰ ਨਹੀਂ, ਟਾਈਮ ਨਾਲ ਜਾ ਕੇ ਬਹਿ ਜਾਂਦਾ ਉਦੋਂ।
ਤੇ ਜਦੋਂ ਸਾਡੇ ਵਰਗੇ ਨੇ ਜਾਣਾ ਹੁੰਦਾ, 5 ਵਜੇ ਲੈ ਕੇ ਜਾਂਦਾ।
ਉਧਰ ਰਾਤ ਦਾ ਸੀ ਤੇ ਦਿਨੇ ਤਿਆਰ ਹੋ ਕੇ ਤੁਰ ਪਿਆ ਸੀਗਾ। ਉਧਰ ਰਾਤ ਦਾ ਸੀ ਜਦੋਂ ਤਿਆਰ ਹੋ ਕੇ ਤੁਰ ਪਿਆ ਸੀ ਦਿਨੇ।
ਇਹਨੂੰ ਤਾਂ ਇਹ ਨਹੀਂ ਸੁਰਤ ਰਹਿੰਦਾ ਵੀ ਦਿਨੇ ਆ ਪ੍ਰੋਗਰਾਮ ਕਿ ਰਾਤ ਨੂੰ ਆ। ਉਹ ਨਾਲ ਵਾਲੇ ਨੇ ਦੱਸਿਆ ਵੀ ਰਾਤ ਨੂੰ।
ਜਦੋਂ ਬੇਬੇ ਕੋਲ ਆ ਜਾਣਾ, ਉਦੋਂ ਹੀ ਆਪਾਂ ਸਾਰਿਆਂ ਨੇ ਹਮਲਾ ਕਰ ਦੇਣਾ, ਠੀਕ ਆ? ਓਕੇ।
ਓਕੇ।
ਅਸੀਂ ਤੁਹਾਡੇ ਨਾਲ ਬਦਲਾ ਲਾਂਗੇ।
ਹਾਂ ਹਾਂ, ਸਾਡੇ ਨਾਲ ਬਦਲਾ ਲੈਣਾ, ਠੀਕ ਹੋ ਗਿਆ, ਹੋ ਗਿਆ। ਫੜ ਲਓ, ਫੜ ਲਓ ਅੰਕਲ ਜੀ, ਫੜ ਲਓ ਅੰਕਲ ਜੀ, ਫੜ ਲਓ, ਫੜ ਲਓ, ਫੜ ਲਓ ਅੰਕਲ ਜੀ। ਓਏ ਅੰਕਲ ਜੀ, ਓ ਨਹੀਂ, ਗੱਲ ਤਾਂ ਸੁਣੋ ਮੇਰੀ, ਗੱਲ ਸੁਣੋ। ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਫੜ ਲਓ, ਫੜ ਲਓ, ਫੜ ਲਓ, ਫੜ ਲਓ ਅੰਕਲ ਜੀ, ਫੜ ਲਓ। ਓ ਫੜ ਲਓ।
ਹਾਏ ਰੱਬਾ। ਮੰਮਾ ਬਸ ਨਾ। ਮੰਮੀ, ਨਾ, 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 ਨਾ। ਮੈਂ ਯਾਰ ਵਿਆਹ ਤੇ ਜਾਣਾ। ਲੈ ਲਓ। ਨਾ ਬਸ ਯਾਰ, ਵਿਆਹ ਤੇ ਜਾਣਾ, ਮੈਨੂੰ ਫੇਰ ਦੁਬਾਰਾ ਤਿਆਰ ਹੋਣਾ। ਨਾ ਮਾਸੀ, ਬਸ ਕਰੋ।
ਚੱਲ ਬਸ ਕਰੋ।
ਬਸ ਕਰੋ।
ਬਸ ਕਰੋ।
ਬਸ ਕਰ। ਤੂੰ ਵੇੜਨਾ ਵਾ ਹੀਰਿਆ।
ਮਾਸੀ ਆ ਜਾਓ ਰਾ, ਹੁਣ ਮੁੱਕ ਗਿਆ ਇਹਦੇ ਕੋਲ, ਮੁੱਕ ਗਿਆ, ਮੁੱਕ ਗਿਆ, ਮੁੱਕ ਗਿਆ। ਫੜੋ, ਫੜੋ, ਫੜੋ।
ਮਾਸੀ ਦਾ ਮੂੰਹ। ਬਸ, ਬਸ। ਖਤਮ ਹੋ ਗਿਆ। ਬਸ ਕਰੋ ਮੰਮਾ। ਓ ਯਾਰ, ਵਿਆਹ ਤੇ ਜਾਣਾ, ਨਾ ਕਰੋ, ਮੈਨੂੰ ਸੁਕਾਉਣ ਨੂੰ।
ਵਿਆਹ ਤੇ ਕਿੱਥੇ ਜਾਏਂਗਾ?
ਹਾਂ। ਮੈਂ ਕੋਈ ਨਹੀਂ ਸੁਕਾ ਕੇ।
ਵਿਆਹ ਤੇ ਜਾਂਦਾ।
ਲੈ। ਨਾ, ਨਾ, ਤੀਜੀ ਵਾਰੀ ਤਿਆਰ। ਮੰਮਾ ਨਾ, ਬਸ ਕਰੋ।
ਉਹ ਤਾਂ ਬਸ ਕੀਤੀ ਸੀਗੀ। ਅੱਖਾਂ ਬੰਦ।
ਨਾ, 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 ਬਸ ਕਰੋ। ਕੀ ਬਣਾ ਕੇ ਰੱਖਤਾ?
ਹਵਾ ਜੀ ਛੱਡ ਦਿੰਦੀ
ਆ। ਵੇਖ ਲੋ ਹੀਰੇ ਨੇ ਮੈਨੂੰ ਸੁਣਾ।
ਹੁਣ ਕਿੱਧਰ ਭੱਜਦੇ? ਇੱਕ ਰਹਿ ਗਿਆ, ਇੱਕ ਰਹਿ ਗਿਆ ਬੰਦਾ।
ਵੇ ਫੜ ਲਈ ਇਹਨਾਂ ਨੂੰ। ਸਾਡੇ ਵਾਰੀ ਸਪਰੇਆਂ ਖਤਮ ਹੋ ਗਈ ਯਾਰ, ਵਿਆਹ ਤੇ ਜਾਣਾ, ਦੱਸ ਕਿੱਧਰ ਜਾਊਂਗਾ?
ਆਈ ਚਲੇ ਜਾਈ, ਕੁਛ ਨਹੀਂ ਹੁੰਦਾ ਗਾ।
ਇਹ ਵੀ ਬੰਦੇ ਵਾਲੀ ਗੱਲ ਆ ਤੁਹਾਡੀ।
ਉਹਨਾਂ ਦੱਸਦੀ ਵਿਆਹ ਵਾਲਿਆਂ ਨੂੰ।
ਯੇ ਮਾਸੀ ਜੀ, ਬਦਲਾ ਤੁਹਾਡਾ ਪੂਰਾ ਹੋ ਗਿਆ। ਡੋਲ ਡੋਲ।
ਗਲਤ ਗੱਲ ਆ ਨਾ ਇਹਨਾਂ ਲਈ।
ਨਹੀਂ।
ਫਿਰ ਮੈਨੂੰ ਸੁਕਾਉਣੇ ਪੈਣੇ ਕੱਪੜੇ।
ਆਪਦੇ ਨੂੰ ਗੁੱਸਾ ਕਰ ਗਿਆ ਨਾ ਵੇਲਾ।
ਹਾਂ, ਵੇਖਿਆ, ਸਾਡੇ ਜਿਹੜੀ ਮਿੱਟੀ ਲੱਗੀ ਅਜੇ ਤੱਕ ਕੱਪੜੇ ਧੋਣੇ ਆ।
ਆਹੋ।
ਮੈਂ ਕੋਈ ਗੁੱਸਾ ਨਹੀਂ ਕੀਤਾ।
ਜੇ ਕਿਸੇ ਨਾਲ ਕਰੀਏ ਨਾ ਕੋ ਫਰੈਂਗ, ਤੇ ਆਪ ਨੂੰ ਵੀ ਕਰਾਉਣਾ ਹੀ ਪੈਣਾ ਹੈ।
ਆਹੋ। ਹਾਂ।
ਸਾਨੂੰ ਉਹ ਪਹਾੜੀਆਂ 'ਚ ਸਿੱਟਿਆ ਸੀ ਲਿਜਾ ਕੇ।
ਕੋਈ ਲਵੇਟ ਤੇ ਲਿਆ ਸੀ, ਹੁਣ ਤਿਆਰ ਹੋਏ ਆ, ਏਦਾਂ ਥੋੜੀ ਕਰੀਦਾ।
ਤਾਂ ਹੀ ਲੇਟ ਹੋਵਾਂਗੇ।
ਆਹੋ।
ਮੈਂ ਵਿਆਹ ਤੇ ਤੂੰ ਲੈ ਕੇ ਗਿਆ ਨਾ 5 ਵਜੇ, ਸਾਨੂੰ ਜਮਾ ਮਜ਼ਾ ਨਹੀਂ ਆਇਆ। ਮਜ਼ਾ ਸੀ ਕਦੋਂ ਦੇ ਆਏ, ਵਿਆਹ ਜਾਣਾ, ਵਿਆਹ ਜਾਣਾ, ਵਿਆਹ। ਬਸ ਆਈਂ ਲੰਘਾਤਾ।
ਯਾਰ ਤੇ ਮਾੜੀ ਗੱਲ ਨਹੀਂ ਨਾ ਲਈ ਯਾਰ।
ਚੱਲ ਤੂੰ ਨਾ ਜਾਈਂ ਵਿਆਹ।
ਐਵੇਂ ਨਹੀਂ ਜੇ ਵਿਆਹ ਤੇ ਤਾਂ ਆਪਾਂ ਜਾਵਾਂਗੇ, ਜੋ ਮਰਜ਼ੀ ਹੋ ਜਾਏ। ਮੈਂ ਭੰਗੜਾ ਪਾਉਣਾ, ਮੈਂ ਉਹਨੂੰ ਕਿਹਾ ਆਹ ਸਟੈਪ ਲਾ ਅੱਗੇ ਪੱਗਾਂ ਪਹੁੰਚ।
ਲੈ, ਨਹੀਂ ਨਹੀਂ, ਬਸ ਬਸ ਬਸ, ਠੀਕ ਆ, ਓਕੇ, ਬਾਏ ਬਾਏ। ਠੀਕ ਆ ਬੇ, ਬਾਏ ਬਾਏ। ਠੀਕ ਆ, ਬਾਏ ਬਾਏ।
ਅੱਜ ਉਹ ਹੋਲੀ ਵਾਲੀ ਫੀਲਿੰਗ ਆ ਗਈ ਹੈ ਨਾ।
ਆਹੋ।
ਗਲਤ ਗੱਲ ਆ ਯਾਰ ਇਹਨਾਂ ਲਈ।
ਚੰਗਾ, ਬਾਏ ਬਾਏ।
ਏਦਾਂ ਕੌਣ ਬਦਲੇ ਲੈਂਦਾ ਯਾਰ? ਆਪਾਂ ਬੁਲਾਉਣਾ ਹੀ ਉਹ ਤੁਹਾਨੂੰ ਲੈ ਕੇ ਨਹੀਂ, ਕਿਸੇ ਨੂੰ ਨਹੀਂ ਕਿਤੇ ਲੈ ਕੇ ਜਾਣਾ।
ਲੈ ਵੇ ਲਾ ਉਹਦੇ ਵੀਰੇ ਲੋ।
ਕੋਈ ਨਹੀਂ।
ਤੂੰ ਥੋੜਾ ਲੈ ਜਾਣਾ ਸਾਨੂੰ, ਗੱਡੀ ਨਾਲ ਲੈ ਜਾਣਾ।
ਗੱਡੀ ਆਪੇ ਚੱਲ ਜੂਗੀ। ਠੀਕ ਹੈ ਅੰਕਲ ਜੀ, ਬਾਏ ਬਾਏ। ਹੁਣ ਸੱਚੀ ਬਾਏ।